ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਕੁਲਵੀਰ ਸਿੰਘ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਬਾਈ ਭਗਤਾ ਚਾਰ ਕਿਲੋਮੀਟਰ ਆ ਤੇ ਮੋਗਾ ਤੇ ਬਠਿੰਡਾ ਆਪਾਂ ਨੂੰ ਬਾਈ ਸਹੀ ਪੰਤਾਲੀ ਕਿਲੋਮੀਟਰ ਆ ਤੇ ਬਰਨਾਲਾ ਆਪਣੇ ਘਰ ਤੋਂ ਸਹੀ ਚਾਲੀ ਕਿਲੋਮੀਟਰ ਆ।
ਹੂੰ ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ।
ਸੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ ਬਾਈ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ, ਕਿਹੜਾ ਸੂਆ ਸੂਈ ਆ?
ਬਾਈ ਤੀਜਾ ਸੂਆ ਸੂਈ ਆ।
ਕਦੋਂ ਸੂਈ ਆ ਬਾਈ?
ਸੂਈ ਬਾਈ ਡੇਢ ਘੰਟਾ ਹੋ ਗਿਆ।
ਓਕੇ ਬਾਈ।
ਹਾਂ, ਬੱਚਾ ਬਾਈ ਬੱਚੀ ਆ।
ਤੇ ਬੱਚਾ ਕੀ ਦਿੱਤਾ ਜੀ? ਬੱਚੀ ਬੜੀ ਚੰਗੀ ਹੈ ਨਾ।
ਹਾਂ, ਬੱਚੀ ਬੜੀ ਚੰਗੀ ਆ ਬਾਈ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੰਗੀ ਹੈ। ਲੈ ਫੇਸ ਫੂਸ ਬੜਾ ਚੰਗਾ ਬਾਈ, ਜਰਸੀ ਨਸਲ ਦੀ ਬੱਚੀ ਹੈ ਨਾ?
ਹਾਂ, ਜਰਸੀ ਨਸਲ ਦੀ ਬੱਚੀ ਆ।
ਹੂੰ ਲੈ ਕੁਆਲਿਟੀ ਇੱਕ ਨੰਬਰ ਆ, ਬਰੀਡ ਇੱਕ ਨੰਬਰ ਆ, ਸੂਈ ਸਵਾਈ ਹੈ। ਜੇਰ ਜੂਰ ਪੈ ਗਈ ਬਾਈ?
ਨਹੀਂ ਬਾਈ, ਜੇਰ ਨਹੀਂ ਪਈ ਹਜੇ, ਜੋ ਬਹਿ ਗਈ ਗਾਂ ਜੇਰ ਪਈ ਹੋਊਗੀ, ਦਵਾਈ ਦਵੂਈ ਦਿੱਤੀ ਹੈ ਜੇਰ ਵਾਲੀ।
ਠੀਕ ਆ, ਠੀਕ ਹੈ ਬਾਈ।
ਹਾਂ,
ਹੂੰ ਫਲੀ ਵੀ ਬਹੁਤ ਆ ਨਾ ਬੈੜ, ਫਲੀ ਵੀ ਬਹੁਤ ਆ।
ਫਲੀ ਬਹੁਤ ਆ ਬਾਈ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦਾਂਗੇ। ਥਣ ਬਹੁਤ ਕਮਾਲ ਦਾ ਯਾਰ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਹਨਾ।
ਹਾਂ ਬਾਈ, ਆਇਓ ਬਾਈ, ਧਾਰਾਂ ਵੀ ਚੈੱਕ ਕਰਾਈ ਦਿੰਨੇ ਆ।
ਚਵਾਈ ਚੈੱਕ ਕਰੋ ਲੈ, ਮੋਟਾ ਮੋਟਾ ਚੋਣਾ ਹਨਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂ ਬਾਈ,
ਚਵਾਈ ਇੱਕ ਨੰਬਰ ਆ, ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ। ਲੈ ਕਿਆ ਬਾਤ ਆ ਬਾਈ, ਇੱਕ ਨੰਬਰ ਚੋਣਾ, ਮੋਟਾ ਮੋਟਾ, ਠੰਡੀ ਫੁੱਲ ਆ, ਕੋਈ ਨਿਆਣਾ ਨਹੀਂ ਪਾਇਆ ਬਾਈ ਨੇ। ਇਹ ਨਾੜਾਂ ਨੂੜਾਂ ਫੁੱਲ ਚੰਗੀਆਂ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਫੁੱਲ ਬਰੀਡ, ਸੂਈ ਸਵਾਈ ਬਾਈ। ਬਸ ਜੇਰ ਥੋੜੇ ਟਾਈਮ ਤਾਈਂ ਕਰਮ ਵਾਲੀ ਦੀ ਪੈ ਜਾਣੀ ਹੈ। ਬੱਚਾ ਵੀ ਕਰਮ ਵਾਲੀ ਨੇ ਬੱਚੀ ਦੇਤੀ, ਕਿਉਂ ਬੱਚੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਕਿੰਨਾ?
ਜੇਰ ਦੀ ਬਾਈ ਵੀਡੀਓ ਬਣਾ ਲਾਂਗੇ, ਜਿਹੜੇ ਵੀਰ ਨਾਲ ਸੌਦਾ ਹੋਊਗਾ ਜੇਰ ਆਪਾਂ ਉਵੇਂ ਦਿਖਾ ਦਾਂਗੇ ਬੱਠਾ ਦੇ ਬਾਈ।
ਓਕੇ ਬਾਈ, ਠੀਕ ਆ ਬਾਈ।
ਹਾਂ,
ਕਿੰਨਾ ਕੁ ਦੁੱਧ ਦੇ ਦੂ ਕੁਲਵੀਰ ਐਸਟੀਮੇਟ?
ਦੁੱਧ ਬਾਈ ਮਾਲਕਾਂ ਨੇ ਦੂਜੇ ਸੂਏ ਦਾ ਅਠਾਰਾਂ ਕਿਲੋ ਦੱਸਿਆ ਹੈਗਾ, ਐਨ ਚਿਰ ਆਪਾਂ ਬਾਈ ਬਾਹਲਾ ਵੀਹ ਕਿਲੋ ਦੁੱਧ ਤਾਂ ਖੁੱਲਾ ਆਰਾਮ ਨਾਲ ਪਾ ਦੂਗੀ।
ਠੀਕ ਆ ਬਾਈ। ਹੂੰ ਸਹੀ ਹੈ,
ਬਾਕੀ ਵੀ ਮਾਲਕ ਉਮਰ ਲਾਵੇ ਬੱਚੇ ਨੂੰ, ਬਾਕੀ ਆਪ ਹੀ ਦੱਸਦੀ ਆ, ਕੋਈ ਆਏ ਨਹੀਂ ਚੱਕਰ ਹੈ ਨਾ, ਥੋੜਾ ਬੱਚੇ ਜ਼ਿਆਦਾ ਕਰਦੀ ਆ।
ਸਹੀ ਗੱਲ ਆ। ਹਾਂ ਲੇਵਾ ਲੂਵਾ ਥੋੜਾ ਬੱਚੇ ਦਾ ਜ਼ਰੂਰ ਕਰਦੇ, ਕੋਈ ਚੱਕਰ ਨਹੀਂ। ਤਾਜੀ ਸੂਈ ਆ ਬਈ, ਬੱਚੇ ਕੋਲੇ ਜਾਂਦੀ ਹੈ, ਕੋਈ ਚੱਕਰ ਨਹੀਂ। ਲੇਵਾ ਦੇਖੋ, ਲੇਵਾ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ ਲੱਗਿਆ, ਥਣ ਬਹੁਤ ਚੰਗਾ, ਚਵਾਈ ਇੱਕ ਨੰਬਰ, ਠੰਡੀ ਸੀਲ ਆ ਬਈ, ਸੂਈ ਸਵਾਈ ਆ। ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਡ ਫੂੰਡ ਕਰਮ ਵਾਲੇ ਦੀ ਫੁੱਲ ਚੰਗੀ ਆਊ ਕਿ ਨਹੀਂ ਬਾਈ?
ਹਾਂ ਬਾਈ, ਮੁੱਲ ਬਾਈ ਸਤਾਹਠ ਹਜ਼ਾਰ ਰੁਪਿਆ ਤੇ ਪੈਂਹਠ ਹਜ਼ਾਰ ਦੀ ਆਪਾਂ ਬੈਠ ਦੇਣੀ ਆ।
ਕੀ ਮੁੱਲ ਆ ਬਈ ਜਾਇਜ਼? ਠੀਕ ਆ ਬਾਈ, ਸਤਾਹਠ ਹਜ਼ਾਰ ਰੁਪਿਆ ਮੁੱਲ ਆ, ਪੈਂਹਠ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇਣੀ ਆ। ਤੇ ਮਾਨਦਾਨ ਬਾਈ ਨੇ ਮੌਕੇ ਤੇ ਹੀ ਕਰਤਾ, ਮੌਕੇ ਤੇ ਛੋੜ ਛੱਪਾ ਹੀ ਹੋਊਗਾ, ਠੀਕ ਹੈ।
ਹਾਂ ਬਾਬਾ, ਮਾਨਤਾ ਨਹੀਂ ਹੋਊਗਾ ਬਾਈ।
ਹੂੰ ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।